ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਲੋ ਜੀ, ਸ਼ਾਮ ਦਾ ਟਾਈਮ ਹੋ ਗਿਆ, ਸ਼ਾਮ ਦੇ ਵੱਜ ਰਹੇ ਨੇ ਸਾਢੇ ਛੇ, ਪੌਣੇ ਸੱਤ। ਹਵਾ ਬਹੁਤ ਠੰਡੀ ਚੱਲ ਰਹੀ ਹੈ ਤੇ ਆ ਕੇ ਆਪਾਂ ਨੇ ਜਿਹੜੀ ਮਸ਼ੀਨ ਲਾਤੀ ਹੈ ਨਾ, ਪਹਿਲਾਂ ਪੈ ਗਈ ਸੀਗੀ ਆ ਕੇ। ਹਾਂ ਪੁੱਤ। ਲੋ ਜੀ, ਸਵੀਮਿੰਗ ਪੂਲ ਆ ਗਿਆ ਬਾਹਰ ਆਪਣਾ। ਚਲੋ ਖੋਲੀਏ, ਤੁਹਾਨੂੰ ਇਹਦੀ ਸਾਰੀ ਡਿਟੇਲ ਦਿੰਨੇ ਆ ਆਪਾਂ। ਆ ਜਾਓ, ਖੋਲੋ। ਕੋਈ ਗੱਲ ਨਹੀਂ, ਠੰਡਾ ਮੌਸਮ ਤਾਂ ਹੁਣ ਕਢਾ ਦੋ ਅੰਕਲ ਦੇ।
ਮੈਂ ਮੈਂ ਖੋਲ ਵੀ ਲਿਆ, ਮੈਂ ਖੋਲ ਲਿਆ।
ਆ ਮੰਜੇ ਮੰਜੇ ਬੁਣੇ ਉਹ ਉੱਥੇ ਲੈ ਚੱਲ, ਉਧਰ ਉੱਥੇ ਲੈ ਚਲੋ, ਉੱਥੇ ਤੇ ਪਾਣੀ ਤਾਂ ਉਧਰੇ ਪਾਉਂਗੇ ਹੈ।
ਉਰੇ ਲਿਆ, ਉਦੋਂ ਉਹ ਤਾਂ ਮੂਰੇ ਲਿਆ। ਪਹਿਲਾਂ ਦੇਖ ਦੇਖ ਲੈ।
ਉਹਦੇ ਵਿੱਚ ਨੂੰ ਨਿਕਲ ਗਿਆ ਮੰਜੀ ਕੇ, ਮੰਜੀ ਤਾਂ ਟੁੱਟੀ ਵੀ ਐ,
ਜੋ ਤੇ ਰੋਜ਼ ਜੁੱਤੋਂ ਨੂੰ ਬਣਾ ਕੇ ਮੰਜਾ ਵੀ
ਉਹ ਉੱਪਰ ਤੇ ਟੈਪ ਨਿਕਲੇਗੀ।
ਅੱਛਾ,
ਮੰਮਾ ਜੀ, ਉਹ ਹੋਈ ਕਰੀ ਅੰਦਰ ਨੂੰ।
ਇਸ ਤਰ੍ਹਾਂ ਗੋਲ ਗੋਲ ਰੋਲ ਹੋਏਗਾ ਇਹ।
ਟੁੱਟ ਗਈ ਆਹ।
ਤਰ੍ਹਾਂ
क्या चीज है ये?
ਸਵੀਮਿੰਗ ਪੂਲ ਹੈ ਆਹ, ਦੇਖਿਓ
और क्या हुआ?
ਨਾ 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 ਪਾਪਾ,
ਤੁਸੀਂ ਵੀ। ਨਹਾਣੇ ਵਾਲਾ ਟੱਪ ਹੈ, ਨਹਾਣੇ ਵਾਲਾ।
ਅੱਠ ਫੁੱਟ ਦਾ
ਆਹ ਬੜਾ ਸਾਰਾ ਹੋਊਗਾ ਘੇਰੇ ਦਾ, ਪਾਣੀ ਭਰ ਦੋ।
ਉਦੋਂ ਕੇ ਨਿਆਣਾ ਬੱਚਾ ਕਿਤੇ ਉਦੋਂ
ਦੋ ਮਿੰਟ ਯਾਰ, ਦੋ ਮਿੰਟ।
ਸਾਰੇ ਨਾ ਹੋ ਗਿਆ ਵਾ। ਦੇਖੋ ਤੁਹਾਡਾ ਸਾਰੇ ਦੇ ਬੜਾ ਬੱਚਾ ਆ, ਸਾਰੇ ਦੇ ਬੜੇ ਬੱਚੇ ਨੇ ਜਿੱਦ ਕਰੀ ਵਿੱਚ ਤੁਹਾਡੇ ਨੇ।
ਇਹ ਹੈ
ਇੰਟੈਕਸ ਦਾ ਆ,
ਦੋ ਪੁਆਇੰਟ ਚਾਲੀ ਮੀਟਰ, ਛਿਆਲੀ ਸੈਂਟੀਮੀਟਰ,
ਅੱਠ ਫੁੱਟ ਹੈ ਆਹ, ਅੱਠ ਫੁੱਟ।
ਉਹ ਕਿੰਨਾ ਕੁ ਵੈਕਿਊਮ ਕਰ ਰੱਖਿਆ ਏ।
ਅੱਠ ਫੁੱਟ ਸੋ ਸੋਲਾਂ ਇੰਚ ਲੰਬਾ ਉੱਚਾ।
ਖੋਲੋ ਉਹਨੂੰ। ਅੱਛਾ
ਪਾਪਾ ਨੀਚੇ
ਇਹ ਉਹ ਆ ਗਿਆ ਬਾਹਰ ਇੱਕ ਫੁੱਟ ਜਾਂ ਘੱਟ।
ਮੈਂ ਮੰਮਾ ਦੇ
ਲੋ ਜੀ, ਇਹ ਆਇਆ ਜੀ ਆਪਣਾ ਅਠਾਰਾਂ ਸੌ ਦਾ, ਵੈਸੇ ਰੇਟ ਅਠਾਈ ਸੌ ਲਿਖਿਆ।
ਉਹਦੇ ਮੈਂ ਉਰੇ ਉਰੇ ਤਬ ਮੈਂ ਸ਼ਨੀ ਬਾਤ ਮੈਂ ਤਾਂ ਕਹਿੰਦਾ ਅੱਛਾ, ਇਹ ਤਾਂ ਹਾਰਡ ਹੈ।
ਉਹ ਤਾਂ ਇੱਧਰ ਖੋਲੋ। ਇਹਨੂੰ ਤਾਂ ਬਸ, ਹਾਂ ਇਹਨੂੰ ਤਾਂ ਬਸ ਉਹ ਕਰਨਾ। ਉਹ ਤੂੰ ਉਧਰਲੀ ਸਾਈਡ ਜਾ, ਉਧਰਲੀ ਸਾਈਡ ਜਾ।
ਉਹ ਯਾਰ ਕੁੱਤੇ ਨਾ ਵਿੱਚ ਵੜ ਜਾਣਾ ਹੁਣ।
ਵੜੂਗੇ ਹੁਣ ਕੁੱਤੇ ਸਾਰੇ ਗੈਲ, ਕੁੱਤੇ ਸਾਰੇ ਸੰਗੀ ਸਾਥੀ ਐ ਪਿਓ ਪੁੱਤ ਕੇ।
ਹੈ ਤਾਂ ਉੱਚਾ ਹੈ ਨਾ, ਬਹੁਤ ਬੜਾ ਹੈ।
ਹਾਂ, ਅੱਛਾ ਹੈ, ਵਿੱਚ ਵੜ। ਇਹ ਤਾਂ ਗੱਤੇ ਕਾ ਬਣਾਇਆ ਵਾ।
ਗੱਤਾ ਨਹੀਂ ਹੈਗਾ, ਪਲਾਸਟਿਕ ਹੈ, ਹਲਕੀ ਨਹੀਂ ਹੈ। ਦੇਖੀ ਤਾਂ ਕੋਚਾ ਕੱਢਣੀ ਆ ਮੈਂ ਮਾਰੀ ਚੀਜ਼ਾਂ ਦੇ ਵਿੱਚ।
ਉਹ ਮੰਮਾ ਸਹੀ ਬਾਤ थी, इसमें दो हज़ार चालीस ਲੀਟਰ ਪਾਣੀ ਆਵਾ।
ਲਓ ਚਲਾਓ ਮੋਟਰ ਉੱਤੇ ਖੋਲ ਕੇ।
ਆਪਣੀ ਇੱਕ ਟੈਂਕੀ ਖਾਲੀ ਹੋ ਜਾਏਗੀ, ਦੋ ਟੈਂਕੀਆਂ, ਦੋਨੇ ਟੈਂਕੀਆਂ ਖਾਲੀ।
ਉਹ ਯਾਰ ਇਹ ਉੱਥੇ ਨਹੀਂ ਤਾਂ ਉੱਥੇ ਅਹ, ਅੱਜ ਆਪਾਂ ਗਏ ਤੇ ਬੰਦਾ ਸਿੰਘ ਬਹਾਦਰ ਚੱਪਲ ਚਿੜੀ।
ਕਿੱਥੇ ਹੈ? ਉੱਥੇ ਕਿੱਥੇ ਹੈ? ਉੱਥੇ ਤਾਂ ਨਹੀਂ ਦਾ
ਹਾਂ ਮੰਮਾ, ਇੱਧਰ ਗੱਬੇ ਗੱਬੇ ਨਾ ਰੱਖ।
ये देखी तेरी रिमिस्ट्री हो ये देख।
ਰਿਮਸ।
हाँ हाँ, ये देख रिमिस्ट्री हो।
ਨਾ ਨਾ, ਮੱਛੀ ਹੈ।
ਮੰਮਾ, ਗੱਬੇ ਨੂੰ ਰੱਖਿਆ, ਉੱਚਾ ਨੀਵਾਂ ਹੋ ਜਾਏ।
ਰਿਮਿਸਟੀਰੀਓ ਕੌਣ ਦਾ
ਰੈਸਲਿੰਗ ਵਾ
ਤੈਨੂੰ ਪਤਾ ਹੋਣਾ।
ये ਤਾਂ ਉਧਰ ਕਰੀ ਚੌੜਾ ਜਿਹਾ।
ਦਿਖਾ ਦੇ ਕਿਹੜਾ ਰੇ ਮਿਸਟੀਰੀਓ ਦੇਖਿਆ ਮੈਂ ਵੀ।
ਕੱਛੂ ਹੈ।
ਕੱਛੂ ਹੈ।
ਉਤਾਰ ਦੇ ਤੇਰੇ ਜੀ, ਤੇਰੇ ਜੀ ਤੇਰੇ ਵਰਗਾ ਬੁੜਾ ਹੋ ਗਿਆ ਹੋਣਾ ਮਿਸਤਰੀ।
ਮੰਮਾ ਇੱਧਰ ਨੂੰ ਆ ਕੇ ਰੱਖਿਆ, ਉੱਧਰ ਉੱਚਾ ਨੀਵਾਂ ਹੋ ਜਾਏਗਾ।
ਚਲੋ ਚੱਕੀ, ਚਲੋ ਫੜੋ ਉਧਰ ਦਾ, ਫੜੋ ਇਹਨੂੰ, ਫਿਰ ਉਹ ਚਲਾਓ, ਮੋਟਰ ਚਲਾਓ। ਹੈ ਉਰੇ ਤੇ ਤਾਰ ਹੈ।
ਕਰੰਟ ਵੀ ਤਾਂ ਖਾਣਾ ਹੈ।
ਹੱਦ ਹੈ, ਪਤਾ ਨਹੀਂ ਕਿਹੋ ਜਿਹੇ ਬੰਦੇ ਆ ਬਾਈ।
ਭਰ ਲਓ, ਮੈਂ ਉਹ ਕੱਢਾਂ ਡੰਗਰ ਉਹ।
ਪਹਿਲਾਂ ਇੱਕ ਵਾਰੀ ਨਹੀਂ ਮੋਟਰ ਚਲਾਓ, ਮੋਟਰ ਚਲਾਓ, ਮੋਟਰ।
ਇਹ ਪੈਪ ਚੱਕ, ਟਰੈਕਟਰ ਕੇ ਮੂਹਰੇ ਲੈ ਚੱਲ।
ਇੱਧਰ ਹੋ ਜਾਓ, ਇੱਧਰ ਨੂੰ ਹੋ ਜਾਓ, ਇੱਧਰ ਨੂੰ, ਉਰੇ ਉਰੇ ਠੀਕ ਹੈ।
ਇੱਕ ਜਣਾ ਮੋਟਰ ਚਲਾਓ। ਬਾਪੂ ਜੀ ਮੋਟਰ ਚਲਾਈ।
ਨਾ ਮੈਂ ਤੇ ਨਹੀਂ ਆਤਾ।
ਉਹ ਲਾ ਦੋ, ਤਾਰਾਂ ਲਾ ਦੋ ਉੱਧਰ ਤੇ, ਚਲਾ ਤਾਂ ਹਮੇ ਆਪੇ ਆਉਂਗੇ।
ਆਹ ਦੇਖ ਕਰੰਟ ਆਏਗਾ।
ਨਹੀਂ ਆਂਦਾ, ਕੁਛ ਨਹੀਂ ਆਂਦਾ।
ਦੇਖੋ ਵੀ
ਲੀਟਰਾਂ ਨਹੀਂ ਖੜਦਾ, ਤਾਂ ਪਾਣੀ ਪਾਏ ਤੇ ਖੜੇਗਾ। ਇਸ ਤਰ੍ਹਾਂ ਲੰਬਾ ਗਿਰ ਦੇ,
ਜੋ ਤੇਰਾ ਨਾ ਕੁੱਤਾ ਵਿੱਚ ਪਾਣੀ ਮੈਂ ਭੱਜੂਗਾ ਬੜਾ ਅੱਛਾ ਕਰ।
ਲੰਬਾ ਗਿਰ ਦੇ,
ਕਿਤੇ ਬੰਦਿਆਂ ਨਾਲ ਕੁੱਤੇ ਨਾ ਨਹਾਉਣ ਲੱਗ ਜਾਣ।
ਲੰਬਾ ਗਿਰ ਦੇ, ਪਾਣੀ ਪਵੇਗਾ ਆਪੇ ਫੁੱਟੇਗਾ।
ਪਾਣੀ ਪਏਗਾ ਆਪੇ ਹੋ ਜਾਏਗਾ।
ਜਾਓ ਜਾ, ਮੋਟਰ ਦਾ ਬਟਨ ਦੱਬੋ। ਮੈਂ
ਉਹ ਖੜੇ ਕਰੰਟ ਮਾਰੇਗੀ ਤੇਰੇ ਨੂੰ, ਮੈਂ ਚਲਾਵਾਂ।
ਤੂੰ ਪੈਪ ਫੜ ਲੈ।
ਤੂੰ ਤਾਰਾਂ ਲਾ ਦੇ।
ਮੰਮੀ ਕਰੰਟ ਵੀ ਮਾਰੇ ਕਰਾਏ। ਕਿਆ ਸੋਹਣਾ ਕਹਿ ਰਿਹਾ,
ਦੂਏ ਪਾਸੇ ਲਾ,
ਕਿਆ ਸੋਹਣਾ ਕਹਿ ਰਿਹਾ ਕਾ ਫੜ ਫੜ ਦੇਖਿਆ।
ਦੂਏ ਪਾਸੇ ਲਾ ਤੂੰ,
ਹਾਂ ਚੱਲੀਏ ਵੀ।
ਦੂਏ ਪਾਸੇ ਲਾ ਤਾਰਾਂ।
ਚਲਾ ਰਹੀ ਬਾਪਾ ਜੀ, ਚੱਲ ਗਈ, ਚੱਲ ਗਈ
ਨਾ
ਹੈ, ਬੰਦ ਹੋ ਗਈ।
ਬੰਦ ਹੋ ਗਈ।
ਸੱਚੀ ਗੱਲ ਹੈ ਬਾਪਾ ਜੀ, ਦੂਸਰੇ ਪਾਸੇ ਲਾ।
ਤਨਵੀਰ ਨੂੰ ਬੁਲਾ।
ਐ ਤਨੀ,
ਉਹ ਤਾਂ ਆਈ ਹੋਣੀ। ਹਾਂ ਆ ਗਈ, ਆ ਗਈ, ਆ ਗਈ।
ਚਲੋ ਚਲਾਓ, ਚਲਾ ਦੋ
ਚੱਲ ਵੀ
ਯਾਰ। ਮੈਂ ਤਾਂ ਤਾਰਾਂ ਲਾਤੀਆਂ। ਦੇਖੋ
ਤਾਰਾਂ ਤਾਂ ਚੱਲ ਆ ਗਈ, ਪਾਣੀ ਲੱਗਿਆ।
ਦੇਖੋ ਹੁਣ ਦੇਖੋ। ਹਾਂ ਸਾਡੀ ਵੋਟ ਲੈਣ ਦਾ ਚੱਕਿਆ ਵਾ ਸੁੱਚ, ਇਹਨੇ ਤਾਂ ਮੈਨੂੰ ਪਤਾ ਹੈ।
ਉੱਤੇ ਉੱਪਰ ਚੱਕ ਦੇ ਲੈਟ ਲੈਟ ਨੂੰ ਪਤਾ
ਤਾਰਾਂ ਕੱਢੀ ਬਾਹਰ।
ਕੱਢ ਕੱਟਤੀਆਂ। ਹਾਂ ਤੂੰ ਬਸ ਪੈਰ ਫੜ ਕੇ ਖੜਿਆ ਰਹਿ।
ਦਾਦਾ ਵੀ ਚਲੇਗਾ
ਆ ਸਟਾਰਟਰ ਗਲਤ ਪਾਸੇ ਰੱਖਿਆ ਹੋਇਆ ਏ।
ਇੱਧਰ ਨੂੰ।
ਹੋਰ ਚਲਾਵਾਂ? ਮੈਂ ਕੱਪੜੇ ਵੀ ਝੱਲਣੇ ਆ ਹਜੇ। ਪਾਪਾ ਜੀ ਤੁਸੀਂ ਚਿੱਟਾ ਸੂਟ ਉੱਥੇ ਰੱਖਿਆ ਵਾ, ਤੁਹਾਡਾ ਆ ਚਿੱਟਾ ਸੂਟ ਉਹ ਕੁਰਸੀ 'ਤੇ ਰਿਸ਼ਤਾ ਪਿਆ।
ਕਿੱਥੇ? ਕਿਹੜੀ ਪਰ? ਨਾ ਮੈਂ ਤੇ ਨਹੀਂ, ਆਰਾਮ ਸਿਰ ਕਾ ਹੋਣਾ।
ਚਲਾ ਦਾਂ? ਚਲਾਤੀ। ਹਾਂ
ਚੱਲ
ਪਾਣੀ ਲੱਗ ਗਿਆ ਉਧਰ ਹੁਣ।
ਹਾਏ
ਚੱਲ ਗਈ,
ਕਿੱਥੇ ਚਲੀ?
ਚਲੀ ਐ।
ਪਾਣੀ ਦਾ।
ਟੱਕ ਦੇ ਕੇ ਤਾਂ ਹੋਈ ਤੀ। ਮੈਨੂੰ ਤਾਂ ਐ ਲੱਗਾ ਇਸ ਤਰ੍ਹਾਂ ਚੱਲ ਗਈ। ਉਹ ਤੇਰੇ ਮੂੰਹ ਪਰੇ ਵੱਜਣਾ। ਠੀਕ ਹੈ, ਇੱਕ ਹੋਰ ਜਿਹੜੀ ਬਾਲਟੀ ਪਈ ਸੀ ਨਾ, ਮੈਨੂੰ ਐ ਲੱਗਾ ਬਾਲਟੀ 'ਚ ਕੋਈ ਤੇਲ ਮੈਂ ਕਿਹਾ ਬਾਲਟੀ ਉਹ ਕੀ ਅੱਧੀ ਬੇਲ ਚੜਾਉਣੀ ਆ, ਉਧਰ ਕੰਧ ਪਰ ਨੂੰ ਪਾਈਆਂ ਨਹੀਂ ਤਾਂ ਉਹ ਸਾਰੇ ਉਹਦੇ ਕੋਲ ਵੀ ਉਤਰ ਵੀ ਗਈ ਹੁਣ। ਹੈ ਨੀ। ਜਾ ਕੇ ਦੇਖ, ਮੈਂ ਤਾਂ ਕੰਮ ਲੱਗੀ ਸੀ, ਚਲੋ ਮੇਰਾ ਕੰਮ ਵੀ ਜਾਏਗਾ। ਐਨਕਾਂ ਧੋਣੀ ਆ
ਨਾ।
ਫੇਰ।
ਫਿਰ ਇਹ ਜਿੰਦਾ ਲਾਇਆ ਵਾ, ਜਿੰਦਾ ਖੋਲ।
ਉਹ ਤੇ ਦੂਸਰੇ ਕਮਰੇ ਵਿੱਚ ਚਾਬੀ ਕੱਢ। ਤਾਰ ਤਾਂ ਨੀ ਟੁੱਟੀ ਵੀ? ਲੋ ਜੀ, ਮੀਂਹ ਪੈ ਰਿਹਾ ਏ ਰਾਤ ਦਾ ਏ, ਤੇ ਉਦੋਂ ਮੇਰਾ ਅੱਜ ਚੱਲਿਆ ਸਕੂਲ ਬਹੁਤ ਦਿਨਾਂ ਬਾਅਦ, ਕਿਉਂ ਡੇਢ ਮਹੀਨੇ ਬਾਅਦ ਅੱਜ ਬੱਚੇ ਸਕੂਲ ਜਾ ਰਹੇ ਆ। ਉਦੋਂ ਤਾਂ ਅੱਜ ਮੈਂ ਸਾਜਰੇ ਦੇ ਹੈ ਇੱਕ ਮਹੀਨਾ, ਜਿਹੜੀ ਤੇਈ ਤਰੀਕ ਕੀ ਛੁੱਟੀਆਂ ਹੋਈ ਵੀਆਂ, ਉਹ ਜਿਹੜੀ ਚਾਰ ਦਿਨ ਉੱਪਰ ਹੋ ਗਈਆਂ, ਉਹ ਬੋਲ ਹੁਣ ਹੈ। ਸਵਾ ਮਹੀਨਾ ਨਹੀਂ ਹੋਇਆ, ਡੇਢ ਮਹੀਨਾ ਹੋ ਗਿਆ, ਸਵਾ ਮਹੀਨਾ ਹੋ ਗਿਆ। ਲੋ ਜੀ, ਮੀਂਹ ਪੈ ਰਿਹਾ ਰਾਤ ਦਾ। ਹੁਣ ਰੱਬ ਮੀਂਹ ਪਾਣੋਂ ਨਹੀਂ ਹਟਦਾ ਹੈਗਾ। ਸਵੇਰ ਦੇ ਟਾਈਮ ਵੱਜ ਰਹੇ ਨੇ ਜੀ ਸੱਤ। ਇੱਧਰ ਆਪਣੀ ਚਰੀ ਵੀ ਭਰੀ ਖੜੀ ਹੈ ਤੇ ਸਰਦਾਰ ਜੀ ਮੱਝਾਂ ਨੂੰ ਪਾ ਰਹੇ ਨੇ ਕੱਖ ਵਗੈਰਾ, ਝਾੜੂ ਲਾ ਰਹੇ ਨੇ। ਬਸ ਹੁਣ ਮੈਂ ਜਾ ਕੇ ਧਾਰ ਕੱਢੂੰਗੀ ਫਿਰ। ਮੈਂ ਕਿਹਾ, ਮੈਂ ਤਾਂ ਸੋ ਕਹਿੰਦਾ ਸੀਗਾ, ਮੈਂ ਕਿਹਾ ਅੱਜ ਤੁਸੀਂ ਧਾਰ ਕੱਢ ਲਓ, ਕਹਿੰਦੇ ਨਾ। ਮੈਂ ਕਿਹਾ ਚੱਲ ਮੈਂ ਤਾਂ ਉਦੋਂ ਨੂੰ ਭੇਜ ਕੇ ਫਿਰ ਕੱਢੂੰਗੀ ਧਾਰ। ਕੁਛ ਤਾਂ ਆਪਾਂ ਨੇ ਚਰੀ ਨੂੰ ਪਾਣੀ ਦੇ ਤੇ ਸੀਗਾ, ਕੁਛ ਰੱਬ ਨੇ ਪਾਣੀਓ ਪਾਣੀ ਕਰਿਆ ਪਿਆ ਏ।
ਪਰ ਇੱਕ ਗੱਲ ਹੈ, ਪਾਣੀ ਆਉਣ ਨਾਲ ਸਾਰੇ ਚੀਜ਼ਾਂ ਨੂੰ ਹਨਾ ਵਧੀਆ ਪਾਣੀ ਆ ਗਿਆ, ਪਰ ਹੁਣ ਰੱਬ ਹਟੇ ਨਹੀਂ ਰਿਹਾ ਹੈਗਾ। ਰੱਬ ਕਹਿੰਦਾ ਹੁਣ ਮੀਂਹ ਪਾਈ ਜਾਵਾਂ। ਆ ਦੇਖੋ, ਬੱਦਲਵਾਈ ਪੂਰੀ ਬਣੀ ਪਈ ਹੈ ਹਜੇ ਵੀ। ਇਹ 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 ਲੱਗੂਗਾ ਤੇਰੇ ਗੈਲ, ਉਹ ਲਵੇੜੂਗਾ ਤੈਨੂੰ। ਹਜੇ ਵੀ ਹਲਕੀ ਹਲਕੀ ਜਿਹੀ ਕਿਣਮਣ ਕਿਣਮਣ ਹੋ ਰਹੀ ਹੈ। ਵਾਟਰ ਬੋਟਲ ਪਾ ਲਈ। ਆ ਦੇਖੋ, ਤੁਹਾਨੂੰ ਦਿਖਾਨੀ ਕਿਣਮਣ ਕਿਣਮਣ ਹੁੰਦੀ। ਕਿਆ ਹੋ ਗਿਆ? ਦੇਖੀ, ਉਧਰ ਲੰਘ ਗਏ। ਮੱਝ ਨੂੰ ਕਹਿ ਰਹੇ ਸੀ, ਕਹਿੰਦੇ ਸੁਣ ਖੰਡ ਮਿਸ਼ਰੀਏ ਨੀ। ਕਿਆ ਕਿਹੜਾ ਗਾਣਾ ਕਰਤੇ? ਸੁਣਾ ਦੇ ਮੈਨੂੰ ਵੀ। ਸੁਣ ਖੰਡ ਮਿਸ਼ਰੀਏ ਨੀ, ਰੂਪ ਤੇਰਾ ਠਰਜੂ ਆ ਗਈਆਂ ਕਣੀ। ਮੈਂ ਇਸ ਨੂੰ ਗਾਣਾ ਸੁਣਾਉਣ ਲੱਗੇ ਵੀ ਤੇ ਮੈਨੂੰ ਨਹੀਂ ਸੁਣਾਉਣਾ ਪਰ ਹਨਾ।
ਤੂੰ ਕਿਹੜਾ ਖੰਡ ਮਿਸ਼ਰੀ ਆਇਆ?
ਆਏ ਹਾਏ, ਫਿਰ ਸੁਣਾ, ਮੈਂ ਇਸ ਨੂੰ ਸੁਣਾ। ਠੀਕ ਹੈ, ਮੈਂ ਖੰਡ ਮਿਸ਼ਰੀ ਨਹੀਂ ਹੈ, ਮੈਂ ਇਸ ਨੂੰ ਗਾਣਾ ਸੁਣਾਓ, ਸੁਣਾਓ। ਹਮ, ਆਏ। ਇੱਕ ਆ ਮਿਆਉ ਮਿਆਉ ਜੀ ਕਰੀ ਜਾਂਦਾ ਏ। ਗਾਇਓ ਗਾਣਾ ਉਦਮ। ਪਾਪਾ ਤੇਰੇ ਮੈਂ ਇਸ ਨੂੰ, ਓਏ ਮੈਂ ਇਸ ਨੂੰ ਗਾਣਾ ਸੁਣਾਉਣ ਲੱਗਿਆ ਪਤਾ। ਸੁਣਾ ਦੇ ਮੈਂ ਇਸ ਨੂੰ ਇਹ ਗਾਣਾ, ਚੱਲ ਸੁਣਾਈ। ਬਹੁਤ ਸੋਹਣੀ ਆਵਾਜ਼, ਬਹੁਤ ਸੁਰੀਲੀ ਆਵਾਜ਼ ਹੈ। ਚਲੋ ਜੀ, ਆਪਾਂ ਹੁਣ ਨਵਾਂ ਕਲਾਕਾਰ ਪੇਸ਼ ਕਰਨ ਲੱਗੇ ਆਂ। ਚਲੋ, ਮਾੜਾ ਕਲਾਕਾਰ ਰੁੱਸ ਗਿਆ। ਗਾ ਦੋ ਮੇਰੇ ਵਾਸਤੇ ਨਹੀਂ, ਮੈਂ ਇਸ ਵਾਸਤੇ ਗਾ ਦੋ। ਕਿਆ ਹੋ ਗਿਆ ਬੂਟ ਨੂੰ?
ਚਲੋ ਪਰਾਂ, ਉਹ ਤੋਂ ਕੁੱਤੇ ਭੱਜਾ ਪਰਾਂ।
ਕਿੱਥੇ ਕੁੱਤੇ?
ਚੱਲੇ ਚੱਲ।
ਤੇਰੇ ਪਿੱਛੇ, ਤੇਰੇ ਜਿੱਧਰ ਨੂੰ ਉਧਰ ਜਾ ਉਧਰ ਨੂੰ ਕੁੱਤੇ ਆ ਰਹੇ ਹੈ।
ਲੰਘਿਆ ਲੈ। ਹੁਣ ਕੀ ਢਲੀਆਂ ਤੂੰ ਤਾਂ ਨੂਣ ਕੀ।
ਮੈਂ ਤਾਂ ਨੂਣ ਕੀ ਡਲੀਆਂ, ਠੀਕ ਹੈ
ਆਓ ਖੰਡ ਮਿਸ਼ਰੀ ਬਣਾ।
ਨਾ? ਮੈਂ ਤਾਂ ਖੰਡ ਮਿਸ਼ਰੀ ਬਣਦੀ ਹੋਣੀ ਹੈ। ਮੈਂ ਤਾਂ ਨੂਣ ਮੈਂ ਤਾਂ ਨੂਣ ਕੀ ਡਲੀ ਹੋ, ਠੀਕ ਹੈ। ਮੈਂ ਖੰਡ ਮਿਸ਼ਰੀ ਬਣ ਕੇ ਕੀ ਕਰਨਾ ਹੈ?
ਓਏ ਲੈ ਗਿਆ ਸ਼ੇਰੂ ਸ਼ੇਰੂ ਕਰਨਾ।
ਆ ਗਈ, ਵਿੱਚ ਮਾਰ ਲਈ।
ਇਹ ਤਾਂ ਚੀਟਿੰਗ ਹੈ।
ਖਾ ਲਿਆ ਜੀ, ਬਹੁਤ ਵਧੀਆ ਖਾਣਾ ਸੀ। Thank you ਜੀ।
Thank you ਜੀ, thank you. ਅਸੀਂ ਖਾ ਚੁੱਕੇ ਹਾਂ ਬਈ।
ਓਕੇ ਜੀ, ਦੁਬਾਰੇ ਖਾਓ।
ਨਹੀਂ, ਹੁਣ ਕੋਈ ਟੇਸਟੀ ਨਹੀਂ ਹੈ।
ਜ਼ਿਆਦਾ ਲਾਲਚ ਨਹੀਂ ਕਰਨਾ, ਲੂਜ਼ ਮੋਸ਼ਨ ਵੀ ਲੱਗ ਜਾਣੇ।
ਕੋਈ ਟੇਸਟੀ ਨਹੀਂ ਹੈ।
ਉਹ ਮੋਟਰਸਾਈਕਲ ਇੱਧਰ ਹੈ।
ਅਸੀਂ ਆਪ ਤੇ ਗੁਰ ਗੁਰਜੋਤ ਨੂੰ ਖਵਾਇਆ ਮੈਂ ਨਾਲ ਅੱਧਾ ਫੁਲਕਾ ਮਸਾ ਕਰਦਾ। ਮੈਂ ਕਿਹਾ ਮੇਰੇ ਕੋਲ ਨਹੀਂ ਖਾਇਆ, ਕਹਿੰਦੀ ਚੱਕਰ ਨਹੀਂ, ਤੂੰ ਮੇਰੇ ਰੋਟੀ ਨਹੀਂ ਬਣਾਈ। ਮੈਂ ਕਿਹਾ ਉੱਥੇ ਖਾ
ਇਹ ਹਲਵਾਈਆਂ ਬੰਦੇ ਨਾ ਖਾਣਾ ਖਾਇਆ ਵੀ ਨਹੀਂ ਜਾਂਦਾ।
ਸਤਿ ਸ਼੍ਰੀ ਅਕਾਲ ਜੀ।
हाँ, ਸਤਿ ਸ਼੍ਰੀ ਅਕਾਲ ਜੀ। मैं मैं अमन कौर कुकिंग रेस्टोरेंट। ये शर्ट यहाँ लगाना लगाना शर्ट यहाँ लगाना लगाना शर्ट ये गाड़ियों के ऊपर लगाना। हाँ,
ਕਿਹੜਾ ਸੈੱਟ?
मैं कुकिंग अमन कौर कुकिंग वाली।
ਵਧੀਆ ਜੀ, ਤੁਸੀਂ ਸੁਣਾਓ? ਸਭ ਠੀਕ ਠਾਕ, ਤੁਸੀਂ ਦੱਸੋ?
ਰਾਜ ਲਿਖਾ ਦੇਗੀ ਇਹ ਆਂਟੀ ਰਾਜਪੁਰ।
ਉਹਦੇ ਮੰਤਰੇ ਬਹਿ ਜਾ ਉਰੇ।
ਭਾਈਆ ਕਿੱਥੋਂ ਵੇਂਦਾ ਹੈ ਤੂੰ? ਹੋਰ ਨਹੀਂ ਲੱਭਾ ਕੋਈ ਹੈ? ਇੱਧਰੋਂ ਲੈਂਦਾ ਕਿਤੇ ਅੰਮ੍ਰਿਤਸਰ ਵੱਲੋਂ ਆ ਵੇਖ। मैं अमन कौर कुकिंग वाली। कढ़ी पकौड़ा देखो कैसे बना है, मैंने ही बनाया है। ਬਾਹਰ ਕੀ ਕਰ ਕਰੀ ਮਾੜਾ ਜਿਹਾ
ਜੀਜੇ ਨੇ ਸਵੇਰੇ ਮਸ਼ੀਨ 'ਚ ਪਾ ਕੇ ਧੋਣੇ ਆ ਨਾ ਇਹ।
ये दोनों जिसके ਲਓ ਜੀ, ਸਾਰਿਆਂ ਨੇ ਮਿੱਠੀ ਮਿੱਠੀ ਤਾੜੀ ਮਾਲਕ ਨੇ ਸਾਹਮਣੇ ਦੋਨੋਂ ਹੱਥ ਦਿੱਤੇ ਨੇ। ਦਰਬਾਰ ਦੇ ਵਿੱਚ ਹਾਜ਼ਰ ਹਾਜ਼ਰੀ ਲਗਾਣੀ ਆ, ਤਾੜੀ ਵਜਾ ਕੇ ਮੈਂ ਵੀ ਕਹਾਂਗਾ, ਤੁਸੀਂ ਵੀ ਕਹਿਣਾ ਹੈ। ਤੇਰੀ ਜੈ ਹੋ ਗਣੇਸ਼ ਨੇ ਤੈਨੂੰ ਜਨਮ ਦਿਓ ਹੈ, ਇਸ ਜਨਨੀ ਨੇ ਤੈਨੂੰ ਜਨਮ ਦਿਓ ਹੈ, ਇਸ ਜਨਨੀ ਨੇ ਤੈਨੂੰ ਜਨਮ ਦਿਓ ਹੈ, ਇਸ ਜਨਨੀ ਨੇ ਤੈਨੂੰ ਜਨਮ ਦਿਓ ਹੈ।
ਆ ਜਿਹੜੇ ਕੱਢਦੇ ਇੰਨੇ ਪੈਸੇ ਵੇਖ ਲਓ, ਇੰਜ ਕੱਢਦੇ ਨੇ ਭਾ। ਅੱਧੋ ਅੱਧ ਕਰਦੇ ਆ ਆਪਾਂ ਤੇ ਆਪਾਂ ਚਾਰ ਪੰਜ ਲਫਾਫੇ ਹੋਰ ਖਿੱਚਣੇ ਨੇ। ਅਮਨ ਕੁਕਿੰਗ ਵਾਲੀ ਵੀ ਆਈ ਹੋਈ ਹੈ ਇਹ ਸਾਹਮਣੇ।
ਮਾਤਾ ਗੁਰਾਂ ਨੇ ਤੈਨੂੰ ਜਨਮ ਦਿਓ ਹੈ, ਮਾਤਾ ਗੁਰਾਂ ਨੇ ਤੈਨੂੰ ਜਨਮ ਦਿਓ ਹੈ, ਮਾਤਾ ਗੁਰਾਂ ਨੇ ਤੈਨੂੰ ਜਨਮ।
ਮਾਤਾ ਗੁਰਾਂ ਨੇ ਤੈਨੂੰ ਜਨਮ ਦਿਆ ਹੈ। ਦੇਸ਼ ਦੇਸ਼ ਤੇਰੀ ਕਿਆ ਬਾਤ ਹੈ। ਸਿਮਰ ਚਰਨ ਤੇਰਾ ਤਨ ਯਸ਼ ਗਾਵੇ,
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 ਸਿਮਰ ਚਰਨ ਤੇਰਾ ਤਨ ਯਸ਼ ਗਾਵੇ।
ਫਿਰ ਮੈਂ ਕਹਾਂ ਦੇਸ਼ ਦੇਸ਼ ਤੇਰੀ ਜੈ
ਹੋ ਗਏ, ਤੇਰੀ ਜੈ ਹੋ ਗਏ, ਤੇਰੀ ਜੈ।
ਗੁਰਾਂ ਦਾ ਥਾਂ ਥਾਂ ਤੇ ਝੁਕਾਇਆ ਨਹੀਂ ਜਾਂਦਾ।
ਸਤਿਗੁਰਾਂ ਦਾ ਥਾਂ ਥਾਂ ਤੇ ਝੁਕਾਇਆ ਨਹੀਂ ਜਾਂਦਾ।
ਥਾਂ ਥਾਂ ਤੇ ਝੁਕਾਇਆ ਨਹੀਂ ਜਾਂਦਾ, ਥਾਂ ਥਾਂ ਤੇ ਝੁਕਾਇਆ ਨਹੀਂ ਜਾਂਦਾ।
ਝੁਕਾਇਆ ਨਹੀਂ ਜਾਂਦਾ, ਥਾਂ ਥਾਂ ਤੇ ਝੁਕਾਇਆ ਨਹੀਂ ਜਾਂਦਾ।
ਇਹ ਦਿਲ ਹੈ ਅਮਾਨਤ ਸੱਜਣਾ ਦਾ, ਥਾਂ ਥਾਂ ਤੇ ਲਗਾਇਆ। ਹੈਪੀ ਜੀ, ਆ ਮੇਰੀ ਭੈਣ ਜਦੋਂ ਆ ਰਹੀ ਸੀ ਨਾ ਫੋਨ ਲੈ ਕੇ, ਐਂ ਕਰ ਰਹੀ ਸੀ। ਐਵੇਂ ਕੰਮ ਨਹੀਂ ਹੋਣਾ ਚਾਹੀਦਾ, ਠੀਕ ਹੈ ਜੀ? ਸਾਰਿਆਂ ਨੂੰ ਥੋੜੀ ਕੁ ਦੇਰ ਬਹਿ ਜਾਓਗੇ ਨਾ, ਆਦਤ ਜੀ ਬਣ ਜਾਏਗੀ, ਕਿਉਂਕਿ ਇਹਨਾਂ ਨੂੰ ਪੈਸੇ ਮਿਲਣੇ ਨੇ ਵਿਚਾਰਿਆਂ ਨੇ, ਤਾਂ ਆਪਣਾ ਕੰਮ ਕਰਨਾ ਨੇ। ਲਓ ਜੀ, ਹੱਥ ਖੜਾ ਕਰੋ ਜੀ, ਬਿਲਕੁਲ ਸਿੱਧੇ। ਜਿਹੜਾ ਹੱਥ ਹੱਥ ਖੜੇ ਕਰਕੇ ਤਾੜੀ ਨਹੀਂ ਵਜਾਏਗਾ, ਉਹਨੂੰ ਪਤਾ ਕੀ ਹੋਏਗਾ? ਪਤਾ ਕੀ ਹੋਏਗਾ ਜੀ? ਕੁਛ ਨਹੀਂ, ਉਹਨੂੰ ਕੀ ਹੋਣਾ? ਇਹ ਬਾਬੇ ਦਾ ਦਰਬਾਰ ਹੈ। ਹਾਂਜੀ, ਹੱਥ ਖੜੇ ਕਰਕੇ ਬਿਲਕੁਲ ਸਿੱਧੇ। Ready, one two three. ਅਸੀਂ ਹੋਰ ਕਿਤੇ ਨਾ ਜਾਵਾਂਗੇ, ਅਸੀਂ ਚੀਰ ਕੇ ਨਦੀਆਂ ਆਵਾਂਗੇ।
ਅਸੀਂ ਹੋਰ ਕੇ ਨਦੀਆਂ ਆਵਾਂਗੇ, ਅਸੀਂ ਚੀਰ ਕੇ ਨਦੀਆਂ ਆਵਾਂਗੇ।
ਅਸੀਂ ਹੋਰ ਕਿਤੇ ਨਾ ਜਾਵਾਂਗੇ, ਅਸੀਂ ਚੀਰ ਕੇ ਨਦੀਆਂ ਆਵਾਂਗੇ। ਅਸੀਂ ਚੀਰ ਕੇ ਨਦੀਆਂ ਆਵਾਂਗੇ, ਅਸੀਂ ਚੀਰ ਕੇ ਨਦੀਆਂ ਆਵਾਂਗੇ। ਅਸੀਂ ਆਪਣਾ ਪੀਰ ਮਨਾਵਾਂਗੇ, ਸਾਤੋਂ ਹੋਰ ਮਨਾਇਆ ਨਹੀਂ ਜਾਂਦਾ।
ਸਤਿਗੁਰਾਂ ਦਾ ਥਾਂ ਤੇ ਚੁਕਾਇਆ ਨਹੀਂ ਜਾਂਦਾ।
ਮੇਰੇ ਕਾਲੀ ਕਮਲੀ ਵਾਲੇ, ਮੇਰੇ ਕਾਲੀ ਕਮਲੀ ਵਾਲੇ,
ਕਾਲੀ ਕਮਲੀ ਵਾਲੇ, ਕਾਲੀ ਕਮਲੀ ਵਾਲੇ,
ਓ ਮੇਰੇ ਕਾਲੀ ਕਮਲੀ ਵਾਲੇ, ਮੇਰੇ ਕਾਲੀ ਕਮਲੀ ਵਾਲੇ,
ਕਾਲੀ ਕਮਲੀ ਵਾਲੇ, ਕਾਲੀ ਕਮਲੀ ਵਾਲੇ।
मैं उनका नौकर हूँ, मैं उनका नौकर हूँ, वो है मेरे सरदार, मेरे दिल में बसते हैं काली कमली सरकार, मेरे दिल में बसते हैं काली।
ਆਏਗੀ, ਆਏਗੀ।
ਵਾਲਿਆ ਮੇਰੇ ਅੰਦਰ ਹਨੇਰਾ, ਚਾਨਣ ਕਰ ਦਿਓ ਮੇਰਾ, ਮੇਰੇ ਅੰਦਰ ਹਨੇਰਾ। ਚਾਨਣ ਕਰ ਦਿਓ ਮੇਰਾ, ਮੇਰੇ ਅੰਦਰ ਹਨੇਰਾ। ਹੋਣਾ ਹਾਰੀਆ ਮੇਰੇ ਅੰਦਰ ਹਨੇਰਾ। ਮੇਰੇ ਅੰਦਰ ਹਨੇਰਾ, ਪੌਣਾ ਹਾਰੀਆ ਸਾਡੇ ਅੰਦਰ ਹਨੇਰਾ। ਲਿਓ ਜੀ, ਬਾਬਾ ਜੀ ਦੇ ਚਰਨਾਂ 'ਚ ਬੇਨਤੀਆਂ ਲਾਓ। ਸੁਨਹਿਰੀ ਜੱਟਾਂ ਵਾਲਿਆ, ਬਸ ਇਹ ਗੱਲ ਨਹੀਂ ਭੁੱਲਣੀ। ਹਰ ਵਾਰੀ ਰੋਕ ਕੇ ਮੈਂ ਪੁੱਛਾਂਗਾ, ਦੇਖਾਂਗਾ ਤੁਹਾਡਾ ਧਿਆਨ ਲੱਗਿਆ ਬਾਬਾ ਜੀ ਦੇ ਨਾਲ ਕਿ ਨਹੀਂ। ਹਾਂਜੀ, ਜਰਾ ਹਰੀ ਸੁਨਹਿਰੀ ਜੱਟਾਂ ਵਾਲਿਆ, ਸੁਨਹਿਰੀ ਜੱਟਾਂ ਵਾਲਿਆ, ਆਜਾ ਬੋੜਾ ਥੱਲੇ। ਜੈ ਬਾਬੇ ਦੀ। ਹੱਥ ਖੜੇ ਕਰਕੇ, ਹੱਥ ਖੜੇ ਕਰਕੇ ਲੱਕੀ ਜੀ ਨੂੰ ਵਧਾਈ ਦੇ ਦੇਣੀ ਹੈ, ਬਾਬਾ ਜੀ ਨੂੰ ਵਧਾਈ ਦੇ ਦੇਣੀ ਹੈ, ਮੇਰੀ ਕਮਲੀ ਵਾਲੀ ਸਰਕਾਰ ਨੂੰ ਵਧਾਈ ਦੇ ਦੇਣੀ ਹੈ। ਹੱਥ ਵੀ ਥੱਲੇ ਕਰਨੇ, ਜਿਹੜਾ ਹੱਥ ਥੱਲੇ ਰੱਖੇਗਾ ਮੈਨੂੰ ਲੱਗੇਗਾ ਉਹਨੂੰ ਉਹਨੂੰ ਜਾਗਰਨ ਦੀ ਖੁਸ਼ੀ ਨਹੀਂ। ਹੱਥ ਖੜੇ ਕਰਕੇ ਤਾੜੀ ਮਾਰ ਕੇ ਕਮਲੀ ਵਾਲੇ। ਕਮਲੀ ਵਾਲੇ ਦੀ ਕਮਲੀ ਵਾਲੇ ਦੀ ਜੋਗਣ ਹੋਈ, ਕਮਲੀ ਵਾਲੇ ਦੀ ਜੋਗਣ ਹੋਈ, ਕਮਲੀ ਵਾਲੇ ਦੀ।
ਚਿੱਟਾ ਚਾਦਰਾ ਹੱਥ ਵਿੱਚ ਖੁੰਡਾ, ਮੋਢੇ ਰੱਖਦਾ ਲੋਈ। ਚਿੱਟਾ ਚਾਦਰਾ ਹੱਥ ਵਿੱਚ ਖੁੰਡਾ, ਮੋਢੇ ਰੱਖਦਾ ਲੋਈ। ਚਿੱਟਾ ਚਾਦਰਾ। ਨਾਥ ਤੂੰ ਨਾਥ ਤੂੰ ਨਾਥ ਤੂੰ ਦੇ ਨਾਥ ਤੂੰ। ਦੇਖੋ ਜੀ, ਸਾਡੇ ਲੱਕੀ ਵੀਰ ਜੀ ਨੇ ਬਾਬਾ ਜੀ ਦੇ ਜੋਤ ਜਗਾਈ ਹੈ, ਬਾਬੇ ਦਾ ਜਗਰਾਤਾ ਕਰਾਇਆ ਹੈ। ਹੁਣ ਇਹ ਸਾਰਾ ਪਰਿਵਾਰ ਤੁਹਾਨੂੰ ਨੱਚ ਕੇ ਦਿਖਾਏਗਾ ਤੇ ਤੁਸੀਂ ਕੀ ਕਰਨੀਆਂ ਨੇ? ਤਾੜੀਆਂ ਵਜਾਉਣੀਆਂ ਨੇ। ਠੀਕ ਹੈ ਜੀ। ਇਹਨਾਂ ਵਾਸਤੇ ਜਿਹਨੇ ਭਾਈ ਨਹੀਂ ਨੱਚਣਾ, ਮੈਨੂੰ ਸੌ ਰੁਪਇਆ ਦੇਗਾ, ਜਿਵੇਂ ਇੰਦੂ ਦੇਗਾ ਪਹਿਲਾਂ, ਹਨਾ? ਇੰਦੂ ਤੋਂ ਕਰ ਲੈਣੇ। ਹਾਂਜੀ, ਦੂਸਰੇ ਪਾਲੇ ਵਾਲੇ ਮਾਲਕ ਨੇ ਰਹਿਮਤਾਂ ਬਖਸ਼ੀਆਂ ਨੇ, ਬਰਕਤਾਂ ਬਖਸ਼ੀਆਂ ਨੇ। ਔਰ ਮੈਂ ਨਹੀਂ ਕਹਿ ਰਿਹਾ, ਲੱਕੀ ਵੀਰ ਜੀ ਕਹਿ ਰਹੇ ਨੇ ਆਪਣੀ ਸਰਕਾਰ ਨੂੰ, ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ।
ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ।
ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਥੋੜੀ ਲੈ ਵਧਾ ਦਿਓ।
ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ।
ਸਾਨੂੰ ਰੱਖ ਚਰਨਾਂ ਦੇ ਨੇੜੇ। ਸਾਨੂੰ ਰੱਖ ਚਰਨਾਂ ਦੇ ਨੇੜੇ। ਚਰਨਾਂ ਦੇ ਨੇੜੇ। ਅਸੀਂ ਉੱਡਦੇ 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 ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ।
ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ।
ਆ ਜਾਵੇ, ਆ ਜਗਤ ਵਿੱਚ ਫੇਰ ਕਾਲੇ ਆ ਜਾਵੇ, ਆ ਜਾਵੇ, ਆ ਜਗਤ ਵਿੱਚ ਫੇਰ ਕਾਲੇ।
ਵਿੱਚ ਬਰਮੀ ਦੇ ਵਾਸ ਹੈ ਤੇਰਾ,
ਵਾਸ ਹੈ ਤੇਰਾ,
ਦਰਸ਼ਨ ਨੂੰ ਮਨ ਲੋਚੇ ਮੇਰਾ। ਰੌਣਕਾਂ ਨੇ ਵੇੜੇ। ਹੱਥ ਖੜੇ ਕਰੋ ਜੀ, ਹੱਥ ਬਿਲਕੁਲ ਸਿੱਧੇ। ਦੇਖੋ ਭੈਣਾਂ ਜੀ, ਗੁੱਸਾ ਨਾ ਕਰਨਾ। ਘਰ ਵੀ ਨਹੀਂ ਸੀ ਤੇ ਬਾਹਰ ਵੀ ਨਹੀਂ ਸੀ,
ਘਰ ਵੀ ਨਹੀਂ ਸੀ ਤੇ ਬਾਹਰ ਵੀ ਨਹੀਂ ਸੀ,
ਘਰ ਵੀ ਨਹੀਂ ਸੀ ਤੇ ਬਾਹਰ ਵੀ ਨਹੀਂ ਸੀ,
ਘਰ ਵੀ ਨਹੀਂ ਸੀ ਤੇ ਬਾਹਰ ਵੀ ਨਹੀਂ ਸੀ।
ਬਈ ਭੈਣਾਂ ਤੇ ਟੈਟ ਵਾ- ਟੈਂਟ ਵਾਲੇ ਪਿਆ ਵਾਂਗੂ ਐ ਖੜ ਗਈਆਂ, ਐਵੇਂ ਥੋੜਾ ਗੱਲ ਬਣਨੀ। ਥੋੜਾ ਜਿਹਾ ਸਰੀਰ ਹਿਲਾ ਲਓ ਜੀ, ਤੰਦਰੁਸਤੀ ਆ ਜਾਏਗੀ। ਹਾਂਜੀ, ਵਨ ਟੂ ਥ੍ਰੀ ਘਰ ਵੀ ਨਹੀਂ ਸੀ ਤੇ ਬਾਹਰ ਵੀ ਨਹੀਂ ਸੀ,
ਘਰ ਵੀ ਨਹੀਂ ਸੀ ਤੇ ਬਾਹਰ ਵੀ ਨਹੀਂ ਸੀ,
ਉਹ ਘਰ ਵੀ ਨਹੀਂ ਸੀ ਤੇ ਬਾਹਰ ਵੀ ਨਹੀਂ ਸੀ,
ਘਰ ਵੀ ਨਹੀਂ ਸੀ ਤੇ ਬਾਹਰ ਵੀ ਨਹੀਂ ਸੀ।
ਅੱਜ ਮਹਿਲ ਚਵਾਰੇ ਓਏ ਅੱਜ ਮਹਿਲ ਚਵਾਰੇ ਅੱਜ ਰੌਣਕਾਂ ਨੇ ਵੇੜੇ ਉਹ ਤੇਰੇ ਕਰਕੇ, ਉਹ ਬਾਬਾ ਤੇਰੇ ਕਰਕੇ,
ਤੇਰੇ ਕਰਕੇ, ਤੇਰੇ ਕਰਕੇ, ਤੇਰੇ ਕਰਕੇ, ਤੇਰੇ ਕਰਕੇ, ਓ ਬਾਬਾ ਤੇਰੇ ਕਰਕੇ।
ਜੀ ਕਮਾਲ, ਜੀ ਕਮਾਲ, ਜੀ ਕਮਾਲ ਹੋ ਗਿਆ, ਬਾਬਾ ਜੀ ਬੈਠੇ ਨਾਲ।
ਕਮਾਲ ਹੋ ਗਿਆ ਬਾਬਾ ਜੀ ਬੈਠੇ ਨਾਲ,
ਕਮਾਲ ਹੋ ਗਿਆ, ਬਾਬਾ ਜੀ ਬੈਠੇ ਨਾਲ।